ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਸੰਗਰੂਰ 'ਚ ਇੱਕ ਦਰਦਨਾਕ ਭਿਆਨਕ ਹਾਦਸਾ, ਸੜਕ ਹਾਦਸਾ ਹੋਇਆ, ਜਿਸ ਦੱਸਿਆ ਜਾਏ ਕਿ ਸੰਗਰੂਰ ਤੋਂ ਧੂਰੀ ਰੋਡ ਦੇ ਉੱਪਰ ਫਲਾਈ ਦੇ ਉੱਪਰ ਫਲਾਈਓਵਰ ਦੇ ਉੱਪਰ ਸੰਗਰੂਰ ਵਿਦਿਆ ਦੇ ਵਿੱਚ ਸਮਾਨ ਲੈ ਕੇ ਧੂਰੀ ਵੱਲ ਨੂੰ ਜਾ ਰਹੇ ਦੋ ਸਕੂਟਰੀ ਸਵਾਰਾਂ ਇੱਕ ਟਰਾਲੇ ਨਾਲ ਭਿਆਨਕ ਸੜਕ ਹਾਦਸੇ 'ਚ ਦੋਨਾਂ ਦੀ ਮੌਤ ਹੋ ਗਈ ਹੈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਟਰਾਲੇ ਨੇ ਦੋਵੇਂ ਨੂੰ ਦਰੜ ਕੇ ਰੱਖ ਦਿੱਤਾ ਗਿਆ ਹੈ। ਸਰੀਰ ਦੇ ਦੋ ਟੁਕੜੇ ਹੋ ਗਏ ਹਨ। ਇੱਕ ਟੁਕੜੇ ਨੂੰ ਟਰਾਲੇ ਦੇ ਟਾਇਰ ਵਿੱਚ ਫਸ ਗਿਆ ਤੇ ਦੂਜਾ ਤੀਹ ਮੀਟਰ ਅੱਗੇ ਤੱਕ ਟਰਾਲੇ ਵੱਲ ਘੜੀਸ ਕੇ ਲੈ ਗਿਆ। ਸੜਕ ਹਾਦਸੇ ਨੂੰ ਦੇਖ ਕੇ ਟਰਾਲੇ ਡਰਾਈਵਰ ਤੇ ਮੌਕੇ ਤੋਂ ਫਲਾਈਓਵਰ ਤੇ ਖੜੇ ਮੌਕੇ ਤੋਂ ਫਰਾਰ ਹੋ ਗਏ ਹਨ। ਪੁਲਿਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਟਰਾਲੇ ਦੇ ਡਰਾਈਵਰ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਸੁਨੀਲ ਕੁਮਾਰ ਸੰਗਰੂਰ ਨਜ਼ਦੀਕ ਪਿੰਡ ਗੁਰਦਾਸਪੁਰੇ ਦਾ ਰਹਿਣ ਵਾਲਾ ਸੀ। ਲਗਭਗ ਦੋ ਬੱਚੇ ਤੇ ਪਤਨੀ ਪਿੱਛੇ ਛੱਡ ਗਏ ਹਨ। ਦੂਸਰੇ ਨੌਜਵਾਨ ਦਾ ਨਾਮ ਸੰਦੀਪ, ਉਸ ਦੇ ਨਾਭੇ ਦਾ ਨਜ਼ਦੀਕ ਪਿੰਡ ਸ਼ੀਟਾਂ ਵਾਲੇ ਦਾ ਰਹਿਣ ਵਾਲਾ ਸੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੰਨਾ ਭਿਆਨਕ ਨਜ਼ਰ ਬਣਿਆ ਹੋਇਆ ਹੈ, ਜੋ ਕਿ ਆਪਣੇ ਆਪ ਦੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਇਹ ਹਾਦਸਿਆਂ ਤੱਕ ਕਦੋਂ ਘਟਨਾਵਾਂ ਰੁਕਣਗੀਆਂ, ਕਦੋਂ ਇਹਨਾਂ ਚੀਜ਼ਾਂ ਵੱਲ ਖਾਸ ਸਰਕਾਰ ਧਿਆਨ ਦੇਣੀ।
ਚੱਕ ਕੇ ਲੈ ਕੇ ਜਾ ਰਹੇ ਨੇ, ਆ ਜਾਓ।
ਬੱਚਾ ਵੀ ਹੈ, ਇਹਨੂੰ ਕੱਢ ਦੇ ਤਾਰ ਨੂੰ।
ਪਰਿਵਾਰ ਇਹਨਾਂ ਦੇ ਪਰਿਵਾਰ ਚ ਇੱਕ ਤਾਂ ਬੰਦਾ ਲੇਡੀਜ਼ ਹੈ ਬੈਠੀ ਹੈ, ਬਾਕੀ ਉੱਥੇ ਘਰੇ ਹੋਣਗੇ ਨਾ, ਉੱਥੇ ਪੁੱਛਦੇ ਆ।
ਲਾ ਲਾ ਪੁੱਛ।
ਆਹੀ ਤੂੜੀ ਵਾਲੇ ਪੁਲ ਦੇ।
ਹਾਂਜੀ।
ਆ ਆ ਸਿਸਟਮ ਨਹੀਂ। ਜਿਹੜਾ ਮੁੰਡਾ ਸੀਗਾ, ਇਹ ਕਿੰਨੇ ਸਾਲ ਦਾ ਸੀਗਾ ਜੀ?
ਦੋ ਜਵਾਕ ਹੈ ਬਈ, ਇਹ ਬੈਠਾ ਵੀਹ ਸਾਲ ਤੋਂ ਬਾਅਦ ਕਿੰਨੇ ਸਾਲ ਦਾ ਦੱਸ ਦੇ।
ਅੱਛਾ ਜੀ, ਇਹ ਕਿ- ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ ਚ ਗਏ ਸੀ।
ਅੱਛਾ ਜੀ, ਤੁਹਾਡੇ ਘਰ ਵਾਲਾ ਵੀ ਇੱਕ?
ਹਾਂਜੀ।
ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਅੱਛਾ ਜੀ।
ਐਕਸੀਡੈਂਟ ਹੋ ਗਿਆ, ਘਰੇ ਫੋਨ ਆਏ ਦੀ ਜਨਾਨੀ ਦਾ ਹੀ।
ਅੱਛਾ ਜੀ, ਇਹ ਜਿਹੜੇ ਦੋ ਮੁੰਡੇ ਸੀ ਕੌਣ?
ਹਾਂ ਜੀ। ਇਹ ਦੋਸਤ ਦੋਸਤ ਨੇ ਇਹ ਦੋਨੇ ਹੀ।
ਇਹ ਉਹ ਲੋਕਲ ਹੀ ਰਹਿੰਦੇ ਨੇ ਦੋਏ?
ਹਾਂ ਜੀ, ਅਜੀਤ ਆ ਪ੍ਰੀਤ ਨਗਰ ਦੇ ਵਿੱਚ ਰਹਿੰਦੇ ਨੇ ਇਹ।
ਤੇ ਦੂਜਾ ਮੁੰਡਾ?
ਨਾ, ਸੰਦੀਪ ਕਿੱਥੋਂ?
ਉਹਦਾ ਨਹੀਂ ਮੈਨੂੰ ਪਤਾ ਜੀ।
ਜਿਹੜਾ ਸੁਨੀਲ ਪਹਿਲਾਂ ਪ੍ਰੀਤਨਗਰ ਚ ਰਹਿੰਦਾ ਸੀ, ਹੁਣ ਇੱਥੇ ਰਹਿਣ ਲੱਗ ਗਿਆ।
ਹਾਂ ਜੀ, ਕਿਰਾਏ ਤੇ ਆ ਗਏ ਸੀ, ਸਾਲ ਹੋ ਗਏ ਜੀ, ਇਹ ਘਰੋਂ ਤਾਂ ਹੀ ਆਪਣੀ ਜਨਾਨੀ ਨਾਲ ਉਰੇ ਅੱਡ ਰਹਿਣ ਲੱਗ ਗਏ।
ਅੱਛਾ ਜੀ,
ਹਾਂ, ਦੋ ਬੱਚੇ ਨੇ, ਇੱਕ ਕੁੜੀ ਹੈ, ਇੱਕ ਮੁੰਡਾ ਗਾ ਜੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹ ਤਾਂ ਮੇਰੇ ਨਾਲੋਂ ਬਹੁਤ ਛੋਟਾ ਹੈ, ਮੇਰੀ ਭੈਣ ਨਾਲੋਂ ਵੀ ਛੋਟਾ ਹੈਗਾ ਵੀ ਇਹ ਜੀ।
ਕਿੰਨੀ ਕੁ ਅੰਦਾਜ਼ਨ ਕਿੰਨੀ ਕੁ ਉਮਰ ਸੀ?
ਉਹ ਇਹਦੀ ਸਾਰੀ ਕਹਿੰਦੇ ਆ ਛੱਬੀ ਸਤਾਈ ਸਾਲ ਹੋ ਗਈ ਬਸ ਜੀ, ਉਸ ਤੋਂ ਜ਼ਿਆਦਾ ਨਹੀਂ। ਹਾਂ ਜੀ, ਮੇਰਾ ਊਸ਼ਾ ਜੀ।
ਤੁਹਾਡਾ ਨਾਂ ਕੀ ਹੈ ਜੀ? ਤੁਹਾਡਾ?
ਮੇਰਾ ਭਾਈ ਹੈ ਛੋਟਾ ਸਾਰਿਆਂ ਨਾਲੋਂ।
ਸਰ, ਕੀ ਕਿੰਨੇ ਬੰਦੇ ਜਿਹੜਾ ਐਕਸੀਡੈਂਟ ਹੋਇਆ, ਕਦੋਂ ਹੋਇਆ, ਕਿਵੇਂ ਹੋਇਆ?
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੁੰਡੇ ਸੀ, ਇਹ ਦੋਨੇ ਮੌਕੇ ਤੇ ਜਿਹੜਾ ਡੈਥ ਹੋ ਗਈ।
ਜਿਹੜੇ ਮੁੰਡੇ ਸੀ ਉਹ ਕਾਹਤੇ ਸੀਗੇ ਜੀ?
ਇਹ ਸਕੂਟਰੀ ਤੇ ਸੀ।
ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ, ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ ਫਿਰ।